ਮੈਨੂੰ ਤਾਂ ਅੱਜ ਵੀ ਸਮਝ ਨਹੀਂ ਆਉਂਦੀ ਵੀ ਕਾਹਦਾ ਉਦਘਾਟਨ ਕੀਤਾ।
ਕਮਰੇ ਪਾਏ ਪੱਚੀ ਲੱਖ ਰੁਪਏ, ਪੱਚੀ ਲੱਖ ਉੱਨੀ ਹਜ਼ਾਰ ਦੀ ਗ੍ਰਾਂਟ ਆਈ।
ਕਦੋਂ ਆਈ?
ਚੌਵੀ ਪੱਚੀ ਦੇ ਸੈਸ਼ਨ ਚ।
ਕਿਸੇ ਨੂੰ ਕੋਈ
ਯਾਰ ਪਤਾ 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 ਉਦੋਂ ਲੱਗਦਾ ਜਦੋਂ ਇੱਥੇ ਪਤਾ ਕੀ ਹੁੰਦਾ ਅੱਗੇ।
ਚਲੋ ਆਪਾਂ
ਅੱਗੇ ਮੇਰੀ ਗੱਲ ਸੁਣੋ, ਅੱਗੇ ਕੀ ਹੁੰਦਾ ਮੈਂ ਦੱਸ ਤਾਂ ਸੁਣ ਲਓ ਗੱਲ।
ਲੋਕਾਂ ਨੂੰ ਸਾਡੇ ਕਮੇਟੀ
ਮੇਰੀ ਤਾਂ ਸੁਣ ਲਓ, ਮੇਰੀ ਤਾਂ ਸੁਣ ਲਓ ਗੱਲ।
ਟੀਚਰ
ਮੇਰਾ ਤਾਂ ਮੇਰੀ ਤਾਂ ਗੱਲ ਸੁਣ ਲਓ ਨਾ, ਮੇਰੀ ਤਾਂ ਗੱਲ ਸੁਣ ਲਓ। ਮੈਂ ਜਵਾਬ ਦਿੰਦਾ। ਪਹਿਲਾਂ ਕਿਵੇਂ ਪਤਾ ਲੱਗਦਾ ਸੀ? ਪਹਿਲਾਂ ਐ ਪਤਾ ਲੱਗਦਾ ਸੀ, ਇਹ ਇੱਕ ਪਿੰਡ ਦਾ ਲੀਡਰ ਹੁੰਦਾ ਸੀ ਸਰਕਾਰ ਦਾ, ਉਹਨੂੰ ਕੰਮ ਦਿੱਤਾ ਜਾਂਦਾ ਸੀ। ਕੰਮ ਦੇ ਵਿੱਚੋਂ ਫਿਰ ਕਹਿੰਦੇ ਵੀ ਇੰਨੇ ਕੁ ਲਾ ਦਿਓ, ਇੰਨੇ ਕੁ ਰੱਖ ਲਓ। ਅਸੀਂ ਸਕੂਲ ਦੇ ਮੈਨੇਜਮੈਂਟ ਨੂੰ ਕੰਮ ਦਿੱਤਾ ਹੈ।
ਜਿਹੜੀ ਸਕੂਲ ਵਾਲਾ ਮਤਲਬ ਮਸਲਾ ਹੈ, ਤੁਹਾਨੂੰ ਅਸੀਂ ਕਹਿੰਦੇ ਹਾਂ ਕਿ ਸਾਡੇ ਹਲਕੇ ਦੇ ਜ਼ਿੰਮੇਵਾਰ ਆ, ਸਾਡੇ ਨਗਰ ਨਾਲ ਤੁਹਾਡਾ ਸੰਬੰਧ ਆ, ਤੁਹਾਡੀ ਭੂਆ ਦਾ ਪੁੱਤ ਵੀ ਆ, ਸਾਡੇ ਵੀ ਚਲੋ ਹੈਗੇ ਹੈਗੇ।
ਹਾਂ, ਹਾਂ।
ਅਸੀਂ ਅੱਜ ਪੁੱਤ ਦੀ ਸਹੁੰ ਲੈ ਲਓ, ਕਿਸੇ ਕਾਰਨ ਕਰਕੇ ਪਤਾ ਨਹੀਂ ਕਿਵੇਂ ਤੇ ਨਹੀਂ ਭਾਵੇਂ ਕੁਛ ਹੋ ਜਾਂਦਾ।
ਉਹ ਆਪਾਂ ਸਾਰੇ ਭਰਾ ਇਹ ਕੰਮ ਤੇ ਬੈਠੇ ਆ।
ਇਹ ਦਰਸ਼ਨ ਹੈ ਜਾਂ ਹੋਰ
ਫੇਰ ਵੀ ਕੋਈ ਕਮੇਟੀ ਤਾਂ ਬਣੀ ਹੋਊ ਪਿੰਡ ਦੀ ਯਾਰ, ਜੇ ਇੰਨਾ ਰੁਪਈਆ ਲੱਗਿਆ।
ਭਰਾ ਹੀ ਆਪਾਂ ਤਾਂ
ਤੂੰ ਵੀ ਸਾਡਾ ਭਰਾ ਪਰਸ਼ੋਤਮ ਵੀ ਤੇ ਗੱਲ ਕਰੀ
ਗੱਲ ਕਰੀ ਭਰਾ ਆਪਾਂ।
ਉਹ ਨਹੀਂ ਨਹੀਂ ਆਪ ਭਰੱਪੇ ਨਾਲ ਹੀ ਗੱਲ ਕਰ ਚਲੋ ਬੋਲੋ।
ਅਸੀਂ ਵੀ ਕਿਸਾਨ ਆ।
ਬਾਅਦ ਚ
ਕਿਸਾਨ ਤਾਂ ਹੈਗੇ ਆ, ਪਰ ਤੁਸੀਂ ਹੱਲ ਵੀ ਕਰਾਓ ਜੀ।
ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਸਿਆਣਾ ਬਿਆਣਾ।
ਇੱਕ ਮਿੰਟ ਖੜ ਜਾਓ।
ਦੂਜੀ ਗੱਲ ਹੋਰ ਆ।
ਦੋ ਮਿੰਟ, ਇੱਕ ਮਿੰਟ ਸਾਡੀ ਗੱਲ ਹੋਰ ਦੇਖੋ, ਸਾਡਾ ਸਾਡਾ ਰੋਸ ਹੈ ਤੁਹਾਡੇ ਤੇ।
ਸਾਰਿਆਂ ਨੇ ਕਰਨੀ ਆ।
ਇਹ ਤਾਂ ਹੁਣ ਉਹ ਤੇ ਕਰ ਰਿਹਾ ਯਾਰ।
ਨੁਮਾਇੰਦੇ ਖੜ ਜਾਓ ਦੋ ਮਿੰਟ।
ਗੱਲ ਸੁਣ।
ਸਾਡਾ ਰੋਸ ਹੈ ਤੁਹਾਡੇ ਚੱਕਰ ਵੀ ਤੁਸੀਂ ਇਸ ਹਲਕੇ ਨੁਮਾਇੰਦੇ ਆ। ਦੇਖੋ, ਜੇ ਮੁੱਖ ਮੰਤਰੀ ਕੋਲੇ ਜਾਈਦਾ ਉੱਥੇ ਡਾਂਗਾ ਪੈਂਦੀਆਂ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਤੇ ਜੇ ਸੋਨੂੰ ਨਹੀਂ ਸੁਣਾਵਾਂਗੇ ਤਾਂ ਹੋਰ ਸੁਣਾਵਾਂਗੇ ਕਿਹਨੂੰ? ਇਸ ਲਈ ਇਹ ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਵੇਖੋ ਇਹ ਮੋਰਚੇ ਦਾ ਫੈਸਲਾ ਹੈ ਸਾਡਾ। ਜੇ ਨਹੀਂ ਸਾਡਾ ਹੱਲ ਹੋਊਗਾ, ਅਸੀਂ ਮਤਲਬ ਇਹ ਮੋਰਚੇ ਵੱਲੋਂ ਹੀ ਸੱਦਾ ਵੀ ਹਰੇਕ ਪਿੰਡ 'ਚ ਵੀ ਵਿਰੋਧ ਕਰਨਾ ਹੀ ਕਰਨਾ।
ਤੁਹਾਡਾ ਅਸੀਂ ਵਿਰੋਧ ਨਹੀਂ ਕਰ ਰਹੇ,
ਜਾਂ ਤੁਸੀਂ ਬਿਆਨ ਦੇ ਦਿਓ।
ਯਾਰ ਕਰ ਲੈਂਦੇ ਗੱਲ, ਤੇਰੇ ਨਾਲ ਕੋਈ ਜ਼ਿਆਦਾ
ਜਾਂ ਤਾਂ ਜਾਂ ਤਾਂ ਤੁਸੀਂ ਇਹ ਕਹਿ ਦਿਓ
ਉਹ ਵੀ ਆਗੂ ਆ ਸਾਡਾ
ਜੀ, ਉਹ ਵੀ
ਉਹ ਫਿਰ ਕੋਈ ਨਹੀਂ,
ਅੱਗੇ ਕਰੀ ਜਾਂਦਾ ਨਾ ਗੱਲ।
ਕੋਈ ਗੱਲ ਨਹੀਂ, ਇਹ ਇਹਨਾਂ ਇਹ ਵੀ ਆਗੂ।
ਕੋਈ ਨਹੀਂ ਮਹਾਰਾਜ।
ਤੁਸੀਂ ਇਹ ਕਹਿ ਦਿਓ ਵੀ ਤੁਹਾਡੀਆਂ ਗੱਲਾਂ ਗਲਤ ਹੈ, ਮੈਂ ਮਤਲਬ ਬਿਆਨ ਨਹੀਂ ਦੇ ਸਕਦਾ, ਜਾਂ ਫਿਰ ਤੁਸੀਂ ਬਿਆਨ ਦਿਓ ਵੀ ਭਾਈ ਇਹ ਮਤਲਬ ਇਸ ਗੱਲ ਤੇ।
ਦੇਖੋ, ਜਿਹੜੀ ਅੱਜ ਗੱਲ ਹੋਈ ਹੈ, ਇਹਦਾ ਜਾ ਕੇ ਜਿਹੜਾ ਕੱਲ੍ਹ ਨੂੰ ਅਖਬਾਰ 'ਚ ਵੀ ਆਊਗਾ ਵੀ ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ, ਪ੍ਰਧਾਨ ਜੀ ਨਾਲ ਗੱਲ ਹੋਈ ਹੈ। ਉਸ ਤੋਂ ਬਾਅਦ ਆਹ ਹਫ਼ਤੇ ਤੋਂ ਬਾਅਦ ਅਸੀਂ ਅਗਲੇ ਮਈ ਦੇ ਵਿੱਚ ਸੀਐਮ ਸਾਹਿਬ ਵੀ ਇੱਥੇ ਆ ਰਹੇ ਨੇ। ਅਗਲੇ ਮਈ ਦਾ ਪ੍ਰੋਗਰਾਮ ਬਣਿਆ ਹੋਇਆ, ਤੁਹਾਡੀਆਂ ਸਾਰੀਆਂ ਗੱਲਾਂ ਰੱਖਾਂ। ਜਿਹੜਾ ਮਾੜਾ ਹੋਇਆ ਤਾਂ ਮਾੜਾ, ਮੈਂ ਵੀ ਕਹਿੰਦਾ ਮਾੜਾ ਹੋਇਆ।
ਨਹੀਂ, ਉਦੋਂ ਦਾ ਕਿੰਨਾ ਨੇ ਨੇੜੇ ਲੱਗਣ ਦੇਣਾ, ਉਦੋਂ ਪਹਿਲਾਂ ਕੋਈ ਮੀਟਿੰਗ ਰੱਖੋ।
ਕਿਰਪਾ ਕਰਕੇ ਤੁਸੀਂ ਇਹਦੇ ਚ ਇੰਟਰਫੀਅਰ ਕਰੋ, ਮਾੜਾ ਜਿਹਾ ਸੁਣੋ ਗੱਲ ਵਿੱਚ।
ਮੈਂ ਗੱਲ ਅੱਜ ਸੁਣੀ ਹੈ ਤੁਹਾਡੀ, ਇਹ ਗੱਲ ਅੱਗੇ ਜਾ ਕੇ
ਇਹ ਮੈਂ ਉਹ ਤੁਹਾਡੇ ਭਗਵੰਤ ਮਾਨ ਨੇ ਸਾਡਾ ਕੀ ਕਰਨਾ? ਮੀਟਿੰਗ ਦੇ ਕੇ ਵਿਚਾਰਿਓਂ ਭੱਜ ਗਿਆ।
ਬਾਕੀ ਕਣਕਾਂ ਦਾ ਵੀ ਮੰਡੀਆਂ ਦਾ
ਦੇਖੋ ਤੁਸੀਂ
ਕਿੰਨੇ ਮਜ਼ਦੂਰਾਂ ਨਾਲ
ਝੋਨੇ ਦਾ ਮਾਮਲਾ
ਇਹ ਕਿਸੇ ਮੰਤਰੀ ਨੇ ਨਹੀਂ ਕੀਤਾ ਸਾਡੇ ਆਗੂਆਂ ਨਾਲ, ਜਿਹਦੀ ਉਹਨਾਂ ਨੇ ਬੇਅਦਬੀ ਕਰਕੇ ਮੋੜੇ ਆ।
ਗੱਲ ਦੇਖੋ ਆਪਣੀ ਸਾਰੀਆਂ ਮੈਂ ਮੈਂ ਕਰੂੰਗਾ, ਮੈਂ ਦੇਖੋ ਕੱਲਾ ਮੈਂ ਥੋੜ੍ਹਾ ਕਰੂੰ, ਸਾਰੇ ਐਮਐਲਏ ਸਾਹਿਬਾਂ ਕੋਲ ਜਾ ਰਿਹਾ, ਸਾਰੇ ਐਮਐਲਏ ਸਾਹਿਬ ਜਿੰਨੇ ਆ ਸਾਰਿਆਂ ਕੋਲ ਜਾ ਰਹੀਆਂ ਜਥੇਬੰਦੀਆਂ, ਵੱਖ ਵੱਖ ਹਲਕੇ ਦੇ ਪ੍ਰਧਾਨ ਜਾ ਰਹੇ ਆ ਸਾਰੇ ਜਾ ਕੇ ਉੱਥੇ, ਕਿਉਂਕਿ ਅਸੀਂ ਕਿਹੜਾ ਮੇਰੀ ਸਾਡਾ ਜੀ ਕਰਦਾ ਵੀ ਇੱਥੇ
ਸਰਕਾਰ ਨਾਲ ਗੱਲ ਕਰਨਾ। ਸਾਡਾ ਰੌਲਾ ਸੈਂਟਰ ਸਰਕਾਰ ਨਹੀਂ, ਤੁਹਾਡੀ ਸਰਕਾਰ ਨਾਲ ਕੋਈ ਰੌਲਾ ਨਹੀਂ, ਪਰ ਤੁਹਾਡੀ ਸਰਕਾਰ ਵਿੱਚ ਵਾਧੂ ਦੇ ਰਹੀ ਹੈ ਇਸ ਲਈ ਸਾਡਾ।
ਆਪਾਂ ਗੱਲ ਇਹੀ ਕਹਿੰਦੇ ਆ, ਦੇਖੋ ਸਾਡਾ ਦਿਲ ਕਰਦਾ ਵੀ ਆਪਾਂ ਆਪਸ ਵਿੱਚ ਰੋਜ਼ ਭਿੜੀਏ, ਸਾਡੇ ਭਰਾ ਤੁਸੀਂ ਸਰਕਾਰ ਜੋ।
ਨਹੀਂ ਦੇਖੋ, ਇਹ ਤਾਂ ਤੁਹਾਡੇ ਮੁੱਖ ਮੰਤਰੀ ਨੂੰ ਚਾਹੀਦਾ।
ਅਸੀਂ ਜੰਪ ਕਹਾਂਗੇ ਜਾ ਕੇ।
ਪਰ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਜਦੋਂ ਸਰਕਾਰ ਦੇ ਗੁਣ ਗਾਉਂਗੇ ਉਦੋਂ ਸਾਡਾ ਸਰਕਾਰ ਪ੍ਰਤੀ ਰੋਸ ਹੈਗਾ।
ਦੇਖੋ ਬੇਟੇ, ਅਸੀਂ ਤਾਂ ਵੋਟਾਂ ਤੁਹਾਨੂੰ ਪਾਈਆਂ, ਤੁਹਾਡੇ ਨਾਲ ਸਾਡਾ ਰੌਲਾ ਹੈ। ਸੁਣ ਲਓਗੇ ਤਾਂ ਵਧ ਗਏ, ਨਾ ਸੁਣੋਗੇ ਤੁਹਾਡੀ ਮਰਜ਼ੀ ਹੈ।
ਮਾਤਾ ਬਾਈ
ਫਿਰ ਸਾਡੇ ਕੋਲ ਤਾਂ ਆਹ ਝੰਡੇ ਤੇ ਧਰਨਾ ਹੈ, ਜਿੱਥੇ ਆਓਗੇ ਬਹਿ ਜਾਂਗੇ।
ਮਾਤਾ ਇੱਕ ਗੱਲ ਪੂਲੇ ਮਾੜੀ ਭੈਣੀ ਸਾਡੀ ਮੋਟਰਾਂ ਦੀਆਂ ਤਾਰਾਂ ਹੀ ਨਹੀਂ ਛੱਡਦੇ ਜੀ, ਪੰਜ ਵਾਰੀ ਤਾਰਾਂ ਪਾਤੀਆਂ
ਕੁੱਟ ਲਓ, ਮਾਰ ਲਓ।
ਤੁਹਾਡੇ ਪਿੰਡ ਹੀ ਆ?
ਛੋਡਾ ਪਿੰਡਾਂ ਨੇ ਪੂਲਾ ਜਿੱਥੇ।
ਮੈਂ ਤਾਂ ਇੱਥੇ ਰਾਮਪੁਰੇ ਰਹਿੰਦਾ। ਇਹ ਪੰਜ ਮੇਰੇ ਮੇਰੇ ਕੋਲ ਆਇਆ ਤਾਂ ਤੂੰ ਦੱਸਿਆ
ਚਾਰ ਤਾਂ ਬੱਲਾ।
ਥਾਣੇ ਤੇ ਆਨੇ ਹੋਰ
ਬੱਲਾ ਝਾੜ।
ਥਾਣੇ ਫਿਰ ਉੱਥੋਂ ਦਾ ਐਸਐਚਓ ਰਾਮਪੁਰੇ ਸ਼ਹਿਰ ਕਹਿੰਦੀ ਮੇਰੇ ਕੋਲ ਆ ਜੀ।
ਤੁਸੀਂ ਜਾ ਕੇ ਦੇਖੋ, ਬੁਰਾ ਹਾਲ ਆ ਸਾਡਾ।
ਬੁਰਾ ਮੇਰੇ ਕੋਲ ਆਏ ਤੂੰ ਆ ਕਹਿ ਦੂੰ, ਮੈਂ ਐਮਐਲਏ ਨੂੰ ਮੈਂ ਕਹਿ ਦੂੰ।
ਬਹੁਤ ਵਾਰੀ ਗਏ ਆ ਜੀ ਅਸੀਂ।
ਮੇਰੇ ਕੋਲੇ ਮੇਰੇ ਕੋਲੇ ਕਦੇ ਆਇਆ ਤੂੰ?
ਸਾਡੇ ਨੇੜੇ ਨੇ ਹੁਣ। ਮਹਾਰਾਜ ਪਿੰਡ ਆ ਜੀ ਮੇਰਾ।
ਮੇਰੇ ਕੋਲੇ ਕਿੱਥੇ ਆਇਆ? ਦਰਵਾਜ਼ੇ ਖੁੱਲੇ ਜਾ ਬਹੁਤ।
ਬਸ ਅੱਜ ਤੁਹਾਡੇ ਕੋਲੇ ਆ ਗਏ, ਹੁਣ ਹੱਲ ਕਰ ਦਿਓ, ਹੁਣ ਹੱਲ ਕਰ ਦਿਓ ਬੇਟੇ। ਠੀਕ ਆ।
ਸਿਰ ਤੇ ਹੱਥ ਧਰਦਾ ਕਰ ਮਾਂ, ਇੱਥੇ ਸਿਰ ਤੇ ਹੱਥ ਧਰਦਾ
ਮੈਂ ਨਹੀਂ ਜਿਉਂਦਾ ਵਾ ਤਾਂ ਮੇਰੀ ਉਮਰ ਵੀ ਤੈਨੂੰ ਲੱਗੇ।
ਉਹ ਸਿਰ ਤੇ ਸਿਰ ਤੇ
ਸਾਡਾ ਕੋਈ ਦੁੱਖ ਹੀ ਨਹੀਂ ਤੂੰ।
ਕਿਰਪਾ ਕਰਕੇ ਹੱਲ ਕਰਿਓ ਕੋਈ ਸਾਨੂੰ।
ਉਹ ਸਿਰ ਤੇ ਹੱਥ ਧਰ ਕੇ ਤੋਰਿਆ ਸੀ ਤੁਹਾਨੂੰ, ਤੁਹਾਡੇ ਨਾਲ ਖੜੇ ਆ। ਜਦੋਂ ਆਪਾਂ ਜਦੋਂ ਆਪਾਂ ਕਿਉਂ ਵੀ
ਅਸੀਂ ਤਾਂ ਜਿੱਤੇ।
ਹੁਣ ਵੀ ਧਰ ਕੇ ਰੱਖੇ।
ਜਦੋਂ ਬਾਰਡਰ ਬਾਰਡਰ।
ਮੈਂ ਸੁਨੇਹਾ ਲੈ ਕੇ